ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਹਰੀਨੌ ਜੀ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ, ਕੋਟਕਪੂਰੇ ਦੇ ਨੇੜੇ ਦਾ ਹੀ ਪਿੰਡ ਆ ਇਹ। ਤੇ ਇੱਕ ਤੁਹਾਨੂੰ ਲੋਕਲ ਝੋਟੀ ਦਿਖਾ ਦਿਆਂ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਹਾਂਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
9592906572।
06572। ਪਿੰਡ ਆਪਣਾ ਵੀਰ?
ਹਰੀਨੌ ਜੀ।
ਪਿੰਡ ਹਰੀਨੌ, ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਤੇ ਤਹਿਸੀਲ ਹੈਗਾ ਕੋਟਕਪੂਰਾ। ਤੇ ਜਿਹੜੀ ਆਪਾਂ ਝੋਟੀ ਦੇਖੀ ਨੇ ਬਾਈ ਸਕਰੀਨ ਤੇ, ਵਪਾਰ ਦਾ ਕੰਮ ਤਾਂ ਆਪਣਾ ਕੋਈ ਹੈ ਨਹੀਂ, ਉਹ ਤਾਂ ਮੈਨੂੰ ਪਤਾ ਹੀ ਆ।
ਹਾਂਜੀ।
ਕਿਹੜਾ ਸੂਆ ਸੂਈ ਆ?
ਪਹਿਲੇ ਸੂਏ।
ਪਹਿਲੇ ਸੂਏ ਸੂਪੀ ਤੇ ਮਗਰ ਕੱਟੀ ਹੈਗੀ?
ਹਾਂਜੀ।
ਕਿੱਦਾਂ ਸੂਈ ਹੈ ਜੀ?
3-4 ਦਿਨ ਹੋ ਗਏ।
ਕਿੰਨਾ ਕੁ ਬੋਲਾ ਰੈਡੀ ਆ ਹੁਣ?
ਬੋਲਾ ਹੋਊਗਾ ਮੇਰੇ ਹਿਸਾਬ ਨਾਲ 7-8 ਲੀਟਰ।
ਤੇ ਕਿੰਨਾ ਕੁ ਦੁੱਧ ਦੀ ਉਮੀਦ ਲਾ ਸਕਦੇ ਆ ਇਹ ਤੋਂ ਪਹਿਲਾਂ?
ਉਮੀਦ ਤਾਂ ਦੇਖੋ ਜੀ ਕੱਢਣ ਤੇ ਆ, ਬਾਕੀ ਬੋਲੇ ਦਾ ਹਿਸਾਬ ਤਾਂ ਤੁਹਾਨੂੰ ਮੈਂ ਦੱਸ।
10-11 ਲੀਟਰ ਤਾਂ ਇਹਨੇ ਦੇ ਹੀ ਦੇਣਾ ਹਨਾ?
ਹਾਂਜੀ, ਹੋਊਗਾ ਜੀ।
ਵੱਧ ਹੀ ਦੇ ਦੂਗੀ।
ਹਾਂਜੀ।
ਥਣ ਲੇਵੇ ਦੀ ਸਾਫ ਆ, ਖੋਲੋ ਜੀ।
ਹਾਂਜੀ।
ਤੋਰਾ ਤਾਰਾ ਕਰਾ ਦਈਏ ਤੁਹਾਨੂੰ ਚੈੱਕ। ਤੇ ਮਗਰ ਆ ਗਈ ਕੱਟੀ ਇਹਦੇ, ਠੀਕ ਹੈ ਜੀ। ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬਾਕੀ ਦੀ ਗੱਲ ਕੱਦ ਕਾਠ ਚੰਗਾ ਗਾ। ਆ ਦੇਖੋ ਜਿਹੜਾ ਉਰਲਾ ਥਣ ਇਹਨੂੰ ਬੱਚਾ ਆਪਣੇ ਸਾਹਮਣੇ ਮੂੰਹ ਮਾਰ ਗਿਆ, ਠੀਕ ਹੈ। ਲੈ ਚੱਲ ਮਾੜੀ ਜੀ ਹੋਰ।
ਲੰਮੀ ਲੈ।
ਹਾਂ, ਲੰਮੀ ਲੈ ਜੀ। ਪਹਿਲਣ ਝੋਟੀ ਆ ਗਈ, ਕੱਦ ਕਾਠ ਚ ਆ ਗਈ, ਨੀਲੀ ਰਾਵੀ ਦੇ ਟੱਚ ਵਾਲੀ ਆਪਾਂ ਇਹਨੂੰ ਕਹਿ ਸਕਦੇ ਹਾਂ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਆ। ਹੁਣ ਇਸ ਟਾਈਮ 8 ਲੀਟਰ ਬੋਲਾ ਬਾਈ ਕਹਿੰਦੇ ਰੈਡੀ ਆ ਇਹ ਥੱਲੇ। ਆਹ ਦੇਖੋ ਜੀ, ਕਰੋ ਚੈੱਕ। ਥੋੜਾ ਜਿਹਾ ਮੱਥੇ ਦੇ ਵਿੱਚ ਬੱਲ ਤੇ ਥੋੜੀ ਜਿਹੀ ਪੂਛ ਚਿੱਟੀ ਆ, ਠੀਕ ਹੈ ਜੀ। ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਚੱਲੀ ਬਾਈ ਉੱਥੇ। ਧਾਰਾਂ ਧੁਰਾਂ ਦੀ ਇੱਕ ਨੰਬਰ ਆ ਬਾਈ ਇਹ?
ਹਾਂਜੀ।
ਤੇ ਰੇਟ ਕੀ ਆ ਗਿਆ ਇਹਦਾ?
ਰੇਟ ਇਹਦਾ 90 ਹੈ ਜੀ।
ਓਕੇ, ਮਾਨਤਾਨ ਹੋ ਜੂ ਥੋੜਾ ਬਹੁਤਾ?
ਹਾਂਜੀ ਹਾਂ, ਉਹ ਕਰਾਂਗੇ ਮੌਕੇ।
ਓਕੇ, ਮਾਨਤਾਨ ਜ਼ਰੂਰ ਹੋ ਜੂ ਤੇ ਜ਼ਰੂਰ ਬਾਈ ਨਾਲ ਸੰਪਰਕ ਕਰੋ। ਬਾਈਆਂ ਨੇ ਰੇਟ ਵੱਧ ਕਰਨਾ ਸੀ, ਆਪਾਂ ਜਮਾ ਖਿੱਚ ਕੇ ਰੇਟ ਜਾਇਜ਼ ਕਰਾਇਆ, ਹੁਣ ਨਾ ਬਾਹਲਾ ਘਟਾਇਓ, ਠੀਕ ਹੈ ਜੀ। ਨੰਬਰ ਬਾਈ ਫੇਰ ਬੋਲ ਦੇ।
95 929 06572।
06572, ਪਿੰਡ ਹਰੀਨੌ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।